ਸਿੱਧੀ ਨੀਤ ਨੂੰ ਸਾਰਾ ਕੁਛ ਹੈ ਨਾ। ਬਾਈਆਂ ਨੇ ਝੋਟੀ ਕੱਲ੍ਹ ਆਪਣੇ ਤੋਂ ਗੱਭਣ ਲੈਤੀ ਸੀ ਤੇ ਰਾਤ ਸੂ ਪਈ, ਵਧੀਆ ਕੱਟੀ ਦਿੱਤੀ ਆ। ਮੋਟਾ ਪੈਸੇ ਗਿਣਦਾ ਹੁਣ ਉਹਦੇ ਸਾਰੇ। ਵਾਧਾ ਕਰੇ ਬਾਈਆਂ ਨੂੰ, ਹਨਾ। ਇਹ ਬਾਈ ਬੱਚੀ ਕਹਿੰਦਾ ਨਾਲ ਜਾਊਂ। ਹੈ ਤੂੰ ਆਪ ਲੈਣ ਆਇਆ ਹੁਣ ਝੋਟੀ? ਹੈਂ? ਪਿੰਡ ਹਰੀਗੜ੍ਹ, ਜ਼ਿਲ੍ਹਾ ਸੰਗਰੂਰ ਹੈ ਨਾ, ਆਪਣੇ ਲਾਗੇ ਪਿੰਡ ਹੈ ਬਾਈ, ਆਪਣੇ ਗਵਾਂਢੀ ਨੇ। ਪਹਿਲਾਂ ਵੀ ਆਪਣੇ ਤੋਂ ਮੱਝ ਲੈ ਕੇ, ਪਹਿਲਾਂ ਨੇ ਕਿਵੇਂ ਰਹੀ?
ਵਧੀਆ ਰਹੀ ਵੀਰੇ।
ਪਹਿਲਾਂ ਵੀ ਠੀਕ ਸੀ? ਠੀਕ ਹੈ। ਕੋਈ ਬਾਹਲਾ ਸੌਦੇਬਾਜ਼ੀ ਵਾਲਾ ਕੰਮ ਨਹੀਂ ਕਰਿਆ ਬਾਈਆਂ ਨਾਲ। ਆ ਦੇਖੋ ਝੋਟੀਆਂ ਆਪਣੇ ਲਵੇ ਹੋਰ ਵੀ ਵਾਹਵਾ। ਤੇ ਆਪਾਂ ਕੱਲ੍ਹ ਨੂੰ, ਯਾਨੀ ਕਿ ਦਿਨ ਵੀਰਵਾਰ ਨੂੰ 13 ਤਰੀਕ ਨੂੰ ਸਾਰਾ ਆਪਾਂ 22-23 ਝੋਟੀਆਂ ਕਰ ਲਾਂਗੇ। ਹੋਰ ਆਉਣਗੀਆਂ ਅੱਜ ਸੱਤ ਅੱਠ ਝੋਟੀਆਂ ਆਪਣੇ ਕੋਲੇ। ਕੱਲ੍ਹ ਨੂੰ ਆਪਾਂ ਬੁਲਾਵਾਂਗੇ ਸਾਰੇ ਭਰਾਵਾਂ ਨੂੰ, ਜਿਹੜਾ ਵੀ ਆਉਣਾ ਚਾਹੁੰਦਾ। ਆਹ ਝੋਟੀ ਦਿੱਤੀ ਆ ਬਾਈਆਂ ਨੇ, ਦੇਖੋ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹ ਕਿੰਨਾ ਕੁ ਦੁੱਧ ਕੱਢ ਦੂਗੀ ਝੋਟੀ। ਦੇਖੋ ਅੱਗੇ ਪਿੱਛੇ ਤੋਂ ਲੇਵਾ ਦੇਖ ਲਓ ਤੁਸੀਂ। ਆਹ ਕੱਟੀ ਦਿੱਤੀ ਇਹਨੇ। ਕੀ ਗੱਲ ਆ?
ਆ ਬਾਈ ਕਹਿੰਦਾ, ਇਹ ਕਹਿੰਦਾ ਤਰਨਾਟ ਦਾ ਸਾਡੂ ਆ।
ਤਰਨਾਟ ਦਾ?
ਮੈਂ ਕਿਹਾ ਸਾਡੇ ਪਿੰਡ ਦੇ ਆਇਆ ਹੋਇਆ।
ਤਰਨਾਟ ਹਰੀਗੜ੍ਹ ਵਿਆਹਿਆ ਹੋਇਆ? ਕਿਵੇਂ ਤਰਨਾਟ ਦਾ ਸਾਡੂ ਹੈ?
ਹਾਂ, ਇਹ ਕਹਿੰਦਾ ਬਾਈ।
ਆ ਕਹਿੰਦੇ ਸੀ ਕੋ।
ਕਹਿੰਦਾ ਹਰੀਗੜ੍ਹ ਤੇ ਆਇਆ, ਕਹਿੰਦਾ ਡਾਕਟਰ ਆ, ਕਹਿੰਦਾ ਪੱਗ ਵਾਲਾ। ਮੈਂ ਕਿਹਾ ਪੱਗ ਵਾਲਾ ਤਾਂ ਨਹੀਂ ਹੈਗਾ, ਰੋਡਾ ਵਾਲਾ ਡਾਕਟਰ ਹੈਗਾ ਸਾਡੇ ਪਿੰਡ। ਮੈਂ ਕਿਹਾ ਫਿਰ ਉਹ ਧਨੌਲੇ ਵਾਲੀ ਹਰੀਗੜ੍ਹ ਨਾ ਹੋਵੇ, ਮੈਂ ਕਿਹਾ।
ਨਾ, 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 ਨਾ। ਆਪਦਾ ਬਣਾਇਆ ਕਰੀਂ, ਧਿਆਨ ਨਾਲ ਗਿਣਨੇ ਨੇ, ਘੱਟ ਵੱਧ ਤੇਰੇ ਗਲ ਪੈਣਗੇ। ਇਹ
5-5 ਲੱਖ ਰੁਪਇਆ ਗਿਣ ਲਿਆ ਮੈਂ ਉੱਥੋਂ।
ਮਨੀਮ ਰੱਖਿਆ ਹੋਇਆ ਇਹ। ਆ ਝੋਟੀ ਜਾਊਗੀ ਆਪਣੀ ਹਿਮਾਚਲ। ਹਿਮਾਚਲ ਜਾਊਗੀ ਇਹ। ਹੈਂ? 1,62,000 ਦੀ। ਇਹ ਹਿਮਾਚਲ ਜਾਊ। ਆ ਦੇਖੋ, ਖਾਲੀ ਚ ਬਾਜ਼ਾਰ ਨੂੰ ਸਾਰੀਆਂ ਦੀ ਚਵਾਈ ਹੋਈ ਹੋਈ ਆ ਹੁਣ। ਸਾਰੀਆਂ ਝੋਟੀਆਂ ਲਾਜਵਾਬ ਨੇ। ਆ ਪਹਿਲਣ ਆ ਜਿਹੜੀ ਦੀ ਆਪਾਂ ਤੁਹਾਨੂੰ ਲਾਈਵ ਜੀ ਚਵਾਇਆ ਸੀ ਹੁਣ ਨਾ। ਦੁੱਧ ਦਾ ਮਣਿਆਉਣ ਦਾ ਕੀ ਫਾਇਦਾ, ਦੁੱਧ ਦਾ ਰੋਕ ਰੱਖ ਕੇ ਮਣਿਆ ਹੁੰਦਾ ਅਗਲਾ। ਵੱਡੀ ਬਹੁਤ ਆ ਪਰ, ਨਜਾਇਜ਼ ਹੀ ਵੱਡੀ ਆ।
ਲਾਣੇਦਾਰ ਤਾਂ 70 ਲਾ ਰਿਹਾ ਸੀ ਕੱਲ।
ਹੈਂ?
70 ਲਾਉਂਦਾ ਸੀ ਝੋਟੀ ਦੇ ਤੇ।
ਕਰ ਦੇਗਾ ਪਾਸ ਨਾ ਤੂੰ ਤਾਂ। ਘਟਾ ਘਟਾ ਤਾਂ ਦੇ, ਚੱਲ ਅਗਲੇ ਤੋਂ ਲੈ ਲਈਏ, ਤੂੰ ਤਾਂ ਵਧਾਈ ਜਾਂਦਾ ਤਾਂ।
ਵਧਾਈ ਜਾਂਦਾ, ਮੈਂ ਤਾਂ ਲੈਣਾ ਹੁਣ 85 ਹੋ ਗਏ, 500 ਦਾ ਨੋਟ ਮੋੜ ਮੈਨੂੰ, ਬਾਕੀ ਉਹਦੇ ਮੋੜ ਛੋਟ।
84 ਨੋਟਾਂ ਨੂੰ 85 ਹੀ ਕਰੀ ਜਾਂਦਾ।
ਬਾਕੀ ਛੋਟ ਮੋੜ ਮੈਨੂੰ।
ਤੇਰਾ ਵੀ ਕੁਛ ਨਹੀਂ ਬਈ ਕੰਮ। ਕਿਹੜੇ ਸਕੂਲ ਚ ਪੜ੍ਹਿਆ ਹੋਇਆ ਹੈ? ਭਾਈ ਕੀ ਪਸੌਰ ਪੜ੍ਹਿਆ ਹੋਣਾ ਨਾ। ਜੇ ਪੜ੍ਹਿਆ ਹੁੰਦਾ ਕਿਤੇ ਬੈਂਕ ਬੁੰਕ ਚ ਨਾ ਲੱਗ ਜਾਂਦਾ।
ਸੋਰੀਆਂ ਜਾਂਦਾ ਉਹ।
ਹੈਂ?
ਸੋਰੀਆਂ ਸੋਰੀਆਂ ਪਾਉਣ ਜਾਂਦਾ ਤੁਹਾਡੇ ਪਿੰਡ ਦੇ।
ਹਾਂ,
84 ਨੇ ਜੀ।
ਉਹੀ ਕਹਤਾ ਤੈਂ, ਦੁਬਾਰੇ ਗਿਣਤੀ ਨਹੀਂ ਆਈ ਤੈਨੂੰ।
ਨਾ ਨਾ, ਕਸਮ ਲੱਗੇ ਯਾਰ, ਕੱਲਾ ਕੱਲਾ ਗਿਣਿਆ।
ਹੂੰ, 100 500 ਬਾਈਆਂ ਨੂੰ ਛੋਟ ਕਰ ਦੇ।
ਉਹੀ ਕੰਮ ਹੋ ਗਿਆ ਸੀ ਨਾ, ਜਾਂ ਪੈ ਜਾਂਦੇ ਜਾਂ ਫਿਰ।
ਹੂੰ,
ਲਓ ਜੀ ਬਾਈ,
ਠੀਕ ਹੈ ਜੀ।
ਇੱਕ ਪਾਸ ਰਿਹਾ ਕਹਿੰਦੇ ਨਾ ਪੂਰੇ ਨੇ ਯਾਰ, ਆਪਾਂ ਗਿਣ ਕੇ ਨਹੀਂ ਲਏ ਦੋ ਗੱਲਾਂ ਤੁਹਾਨੂੰ ਤਾਂ ਪਤਾ ਹੀ ਹੈ।
ਨਾ ਨਾ, ਪੂਰੇ ਗਿਣ ਕੇ ਲਿਆਏ ਹੋਣੇ। ਮੈਂ ਵੀ ਗਿਣੇ, ਮੈਨੂੰ ਮੈਂ ਉਹਦੀ ਮਾਂ 84 ਨੇ।
ਮੈਂ
ਲਓ ਜੀ।
ਲੈ ਚੜਾ ਬਾਈਆਂ ਨੂੰ ਝੋਟੀ।
ਮੈਨੂੰ ਤੇ ਮੈਂ ਕਿਹਾ ਘਟ ਗਿਆ,
ਰੜਕਾ ਮਾਰ ਕੇ ਚਾੜ ਲਾਂਗੇ,
ਨਾ ਨਾ, ਠੀਕ ਹੈ।
ਉਹ ਮੈਂ ਜੋੜ ਲਾਇਆ, ਮੈਂ ਕਿਹਾ ਤਾਂ ਬਣਦਾ।
ਰੜਕਾ ਮਾਰ ਲਾਂਗੇ।
ਨਾ ਨਾ, ਚੜਾ ਦੇ ਤੂੰ, ਰੜਕਾ ਰੜਕਾ ਦਾ ਅਸੀਂ ਆਪੇ ਮਾਰ ਲਾਂਗੇ।
ਚਲ ਆ ਜਾਓ ਜੀ ਬਾਈ।
ਆਇਆ ਬੱਚੂ ਓਏ, ਚੜਾਈਏ ਤੈਨੂੰ ਝੋਟੀ ਦੀ।
ਆ ਜਾ ਪੁੱਤ।
ਚੰਗਾ ਤਾਂ ਦੀ ਕੱਟਰੂ ਦਾ ਸੀ ਨੇ ਤੇ ਜਾ ਕੇ ਥੋੜੀ ਘਣੀ ਇਹਨੂੰ ਚੋ ਲਿਓ 2-3 ਕਿਲੋ ਅੱਧੇ ਘੰਟੇ ਨੂੰ।
ਠੀਕ ਹੈ ਵੀਰੇ, ਠੀਕ ਠੀਕ
ਕੱਟਰੂ ਚੰਗਾਤਾ ਸੀਗਾ, ਉਹ ਪਾਊਗਾ ਮੁੰਡਾ। ਬੱਚੀ ਤੂੰ ਪਵਾ ਲਾ ਨੇੜੇ ਹੋ ਕੇ,
ਆ ਪੁੱਤ, ਤੂੰ ਪਵਾ ਝੋਲੀ, ਚੱਪਲਾਂ ਕੱਢ ਦੇ, ਚੱਪਲਾਂ ਕੱਢ ਦੇ, ਚੱਪਲਾਂ ਕੱਢ ਦੇ।
ਤੂੰ ਪਵਾ ਲਾ।
ਇਹ ਝੋਲੀ ਚ ਰੱਖਿਆ ਆਪਾਂ ਪਾਵਾਂਗੇ।
ਸੱਤੂ ਪਾਈ ਝੋਲੀ ਚ ਰੱਸਾ ਬਾਈਆਂ ਦੇ।
ਝੋਲੀ ਕਰ ਲੈ, ਝੋਲੀ ਕਰ ਲੈ ਪੁੱਤ। ਅਰੇ ਸਭ ਪਾਵਾਂਗੇ ਆਪਾਂ, ਤੇਰੀ ਵੀਡੀਓ ਚੜੂਗੀ ਫਿਰ, ਤੇਰੀ ਵੀਡੀਓ ਚੜੂ।
ਕਿੰਨਾ ਚਾਅ ਹੁੰਦਾ ਯਾਰ ਨਾ ਕੋਈ ਪਸ਼ੂ ਖਰੀਦਦਾ ਨਾ ਬੰਦਾ।
ਤੈਨੂੰ ਘਰੇ ਦਿਖਾਊਂਗਾ ਤੇਰੀ ਵੀਡੀਓ,
ਮਾਲਕ ਧੋਖਾ ਨਾ ਕਰਾਵੇ ਯਾਰ ਕਿਸੇ ਨਾਲ, ਮਾੜਾ ਪਸ਼ੂ ਨਾ ਆਵੇ ਕਦੇ ਵੀ।
ਵੀਡੀਓ ਘਰੇ ਦਿਖਾਊਂ ਤੈਨੂੰ। ਐਂ ਰੱਸਾ
ਫੜਾ ਓਏ ਮੋਟੇ ਬਾਈਆਂ ਨੂੰ ਰੱਸਾ।
ਕੌਣ ਹੈ ਜੀ, ਕੌਣ?
ਚੱਪਲਾਂ ਕੱਢ ਦੇ ਪੁੱਤ।
ਆਇਆ ਪੁੱਤਰ, ਆ ਜਾ, ਕੁਛ ਨਹੀਂ ਕਹਿੰਦਾ, ਆ
ਆ ਜਾ ਆ ਜਾ ਆ ਜਾ, ਕੋਈ ਨਾ, ਹੱਥ 'ਚ ਫੜਾ ਦੇ, ਹੱਥ 'ਚ ਫੜਾ ਦੇ।
ਲੈ ਐ ਰੱਸਾ
ਲਓ ਜੀ, ਵਾਧਾ ਕਰੇ ਤੁਹਾਨੂੰ। ਲਾਣੇਦਾਰ ਤੂੰ ਫੜ ਕੇ ਚਾੜ ਦੇ, ਲਾਣੇਦਾਰ ਨੂੰ ਫੜਾ ਦੇ।
ਲੈ ਪੁੱਤ, ਫੜ ਲੈ।
ਹੈਂ।
ਤੂੰ ਫੜ ਲੈ। ਲੈ ਮੈਨੂੰ ਫੜਾ ਦੇ।
ਚੱਕ ਬਈ ਕੱਟਰੂ,
ਲੈ ਤੂੰ ਕੱਟੂ ਲੈ।
ਇਹਦਾ ਲੱਤ 'ਚ ਪਾਇਆ ਹੋਇਆ ਰੱਸਾ ਜਾ ਕੇ ਗਲ 'ਚ ਪਾ ਲਿਓ। ਲੈ ਚੱਲ ਲੈ ਚੱਲ, ਚੜ ਗਈ ਮੈਸ ਤਾਂ। ਜੇ ਚੜਦੀ ਹੋਵੇ ਤਾਂ ਬੈਕ ਨਹੀਂ ਮੋੜਨੀ ਚਾਹੀਦੀ।
ਨਾ ਨਾ, ਚਾੜ ਤਾਂ ਲਵਾਂਗੇ ਮੈਂ ਤਾਂ।
ਹਾਂ ਹਾਈ ਬੰਦੇ ਤਕੜੇ ਨੇ ਸਾਡੇ।
ਐਂ ਤਾਂ ਕਰਦੇ।
ਟੋਪੇ ਜੇ ਮੈਂ ਸਰਿੰਗਿਆ ਕਰਦੀ ਆ। ਉਹਦਾ ਫੇਰ
ਨਹੀਂ ਡੰਡਾ।
ਕੋਈ ਨਾ, ਕੋਈ ਨਾ, ਖਿੱਚ ਲਾ ਦਾ ਯਾਰ ਮੋਟੇ ਯਾਰ, ਤੂੰ ਮੈਂ ਬਹਿਸ ਮਰਕਾ ਤਾਂ ਹੈਗਾ ਇਹਨੂੰ।
ਜੌਂਡੀਅਰ ਯਾਰ, ਜਿੰਨਾ ਦਾ ਜ਼ੋਰ ਲਾ ਰੱਖਿਆ ਹੁੰਦਾ।
ਪੱਟ ਲਾ ਪੈਰ ਪਏ।
ਦੇਖ ਹੁਣ ਇੱਧਰ।
ਆ ਸੋਟੀ ਲਾ ਕੇ ਦਿਖਾ ਦੇ। ਚੱਲ ਲਾ ਦੇ ਜ਼ੋਰ।
ਬੱਚਾ ਦੇਖ ਲੈ, ਬੱਚਾ ਦੇਖ ਲੈ ਬਸ।
ਵਾਹ, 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 ਵਾਹ। Okay report. ਇਹ ਤਾਂ ਹਰੇਕ ਦਿਨ ਦਾ ਪੁੱਠ।
ਚਪਲਾਈ ਦੀ ਗੱਲ।
ਹੈ? ਚਾ ਕੱਟੀ ਦਾ ਦੋ ਵਾਰੀ ਚੰਘਾਤੀ ਜੀ, ਰਾਤ ਵੀ, ਜੇ ਰਾਤ ਇਹ 10 ਕੁ ਵਜੇ ਸੂਪੀ ਦੀ ਮੈਂਸ।
ਚੰਗਾ ਜਾ। ਬਸ।
ਵਾਧਾ ਕਰੇ ਤੁਹਾਨੂੰ।
ਮਜ਼ਾ ਨਿਕਲ ਗਿਆ ਇਹ।
ਉਹ ਦੇ ਕੇ ਤੇ ਬਾਈ, ਉਹ ਸਾਈ ਵਾਲਾ ਦੇ ਦਾਂਗੇ ਅੰਦਰ। ਆ ਸੱਚ ਗੋਹਾ ਖਿੱਚ ਦੇ। 100 ਉਹਨੂੰ ਦੇ ਦਾਂਗੇ, ਉਹਨੂੰ। ਠੀਕ ਹੈ।
ਆ ਗਿਆ, ਕਿੱਧਰ ਬੈਠੋ? ਆ ਗਿਆ ਮਖੋ।
ਲੈ ਮਿੱਤਰੋ, ਫਿਰ ਕੋਈ ਵੀ ਭਰਾ ਆਉਣਾ ਚਾਹੁੰਦਾ, ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਨੇੜੇ ਲਹਿਰਾ ਗਾਗਾ। ਇਹਨੂੰ ਵੀ ਬਣਾ ਲਈ ਜਰਦਾ ਇਹਦਾ ਇਕੱਠੀ।
ਆ ਬਣਾ ਦਿੰਦਾ ਆ। ਚੂਨਾ ਘੱਟ ਪਾਈਂ ਕਿਤੇ, ਬੁੱਲ ਜਿਹਾ ਚੱਕ ਦੇ ਉੱਪਰੋਂ।
ਦੋ ਡਬਲ ਬਣਾ ਦੇ।